ਇੱਕ ਮਿੰਟ, ਮੈਂ ਨਾਅਰਾ ਮਾਰਾਂਗਾ, ਹੱਥ ਖੜੇ ਕਰਕੇ ਨਾਅਰੇ ਮਾਰ।
ਪ੍ਰਕਾਸ਼ ਜੀ ਸੋਨੀ ਬਤੌਰ ਉਪ ਮੁੱਖ ਮੰਤਰੀ।
ਸਿੰਘ ਬੁਲਾਰੀਆ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਬਿਲਕੁਲ ਅਸ਼ਵਨੀ ਪੱਪੂ ਉਹਨਾਂ ਦੇ ਨਾਲ।
ਸ਼ਬਦਾਂ ਕਹਿਣ ਉਹਨਾਂ ਦਾ ਸੀ, ਇਹ ਕਿੰਨੇ ਆਬਜੈਕਸ਼ਨ ਕਰਨੇ ਸੀ, ਇਹ ਹਾਊਸ ਦੇ ਵਿੱਚ ਆਬਜੈਕਸ਼ਨ।
ਉਹ ਅੱਜ ਦਾ ਜਿਹੜਾ ਹਾਲ ਆ ਸ਼ਹਿਰ ਦਾ, ਸ਼ਹਿਰ ਅੰਮ੍ਰਿਤਸਰ ਸਾਹਿਬ।
ਕਮਾਲ ਦੀ ਗੱਲ ਆ, ਤਰਸ ਆਉਂਦਾ ਸਾਨੂੰ। ਅਸੀਂ ਕੰਮ ਕਰਦੇ।
ਐਕਸ ਐਮਐਲਏ ਜੁਗਲ ਕਿਸ਼ੋਰ ਸ਼ਰਮਾ ਜੀ, ਸਟੇਜ ਤੇ ਬਿਰਾਜਮਾਨ ਕੌਂਸਲ ਸਾਹਿਬਾਨ। ਵਿਰੋਧ ਕਰਨਾ ਚਾਹੀਦਾ। ਲੋਕਾਂ ਦੇ ਰਾਈਟ ਖੋਹੇ ਨੇ। ਅੱਜ ਸੀਵਰੇਜ, ਪਾਣੀ, ਬੱਤੀ ਸਾਰਾ ਕੁਝ ਬੰਦ, ਕੱਟ ਲੱਗ ਰਹੇ, ਗਰਮੀ 'ਚ ਬੁਰਾ ਹਾਲ ਆ, ਹਰ ਥਾਂ ਬੁਰੇ ਹਾਲ ਨੇ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਪਰ ਸਰਕਾਰ ਸੁੱਤੀ ਹੈ। ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਹੈ, ਕੋਈ ਇਹਨਾਂ ਦਾ ਸਫਾਈ ਵੱਲ ਧਿਆਨ ਨਹੀਂ। ਅੱਜ BRTS ਬੰਦ ਆ, ਅੱਜ ਡੰਪ ਦੇ ਉੱਤੇ ਅੱਗ ਲੱਗੀ ਹੈ, ਕੋਈ ਬੰਦਾ ਉੱਥੋਂ ਤੱਕ ਨਹੀਂ ਅਪਰੋਚ ਕੀਤੀ ਵੀ ਡੰਪ ਦਾ ਕੀ ਹਾਲ ਹੈ, ਉਹਨਾਂ ਦਾ ਸਾਰ ਲਈ ਜਾਵੇ। ਇਹਨਾਂ ਨੂੰ ਦੇਖੋ, ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ, ਸਾਫ਼ ਸੁਥਰਾ ਪਾਣੀ ਦੇਣਾ, ਸਾਫ਼ ਸੁਥਰਾ ਵਾਤਾਵਰਨ ਦੇਣਾ, ਪਰ ਇਹ ਸਰਕਾਰ ਦੋ